ਜ਼ਮੀਨ ਨਹੀਂ ਲੈਣ ਆਇਆ ਮੈਂ, ਮੈਂ ਸਲਾਹ ਲੈਣ ਆਇਆ। ਲੈਂਡ ਪੂਲਿੰਗ 'ਚ ਕੀ ਹੈ, ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ 100 ਏਕੜ ਲੈਂਡ ਪੂਲਿੰਗ 'ਚ ਕਰਨਾ, ਕਿਸੇ ਦੀ 2 ਏਕੜ ਹੈ, ਕਿਸੇ ਦੀ 5 ਹੈ, ਕਿਸੇ ਦੀ 10 ਹੈ। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਵੀ ਨਾ ਜੀ ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ਼ ਦੇ ਦੋ ਵੀ ਲੈ ਸਕਦੇ ਹੋ, 250-250 ਗਜ਼ ਦੇ ਚਾਰ ਵੀ ਲੈ ਸਕਦੇ ਹੋ, ਤੇ 200 ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਅਸਟੇਟ ਬਣੂਗੀ ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, 200 ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ। ਤੇ ਜੇ ਫਰਜ਼ ਕਰ ਲਓ 1 ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੀਆਂ, 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ 1000 ਗਜ਼ ਦਾ ਪਲਾਟ ਮਿਲੂਗਾ ਉਹਦੀ 30,000 ਇੱਕ ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, 3 ਕਰੋੜ ਹੋ ਗਿਆ ਜੀ। ਪਲੱਸ ਜਿਹੜਾ 200 ਗਜ਼ ਵਾਲਾ ਉਹਦੀ ਘੱਟੋ ਘੱਟ 50,000 ਤੋਂ 60,000 ਜਿਹੜੀ ਪਰ ਇੱਕ ਗਜ਼ ਦੇ ਹਿਸਾਬ ਨਾਲ 1.25 ਕਰੋੜ ਇਹ ਹੋ ਗਿਆ, ਮਤਲਬ 4.25 ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ, ਠੀਕ ਹੈ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ ਹੋ ਕਿ ਕੋਈ ਗੱਲ ਨਹੀਂ, ਅਸੀਂ ਨਹੀਂ ਦੇਣੀ, ਅਸੀਂ ਤੇ ਖੇਤੀ ਉਹ ਕਰਨੀ ਹੈ, ਕਰ ਲਓ। ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਪਾ ਕੇ, ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ, ਉਹ ਤੁਹਾਡੇ ਮਾਲਕ ਤੁਸੀਂ। ਫਿਰ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਉਸ 4 ਕਰੋੜ ਰੁਪਏ ਨਾਲ, ਤੁਸੀਂ ਫਰਜ਼ ਕਰੋ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਨਾਲ, ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ, ਤੁਹਾਨੂੰ ਵੱਧ ਮਿਲਦੀ ਹੈ, 4 ਕਿੱਲੇ ਲੈ ਲਓ, ਜੇ 5 ਕਿੱਲੇ ਮਿਲਦੇ ਕਿਤੇ 5 ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋਡੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ ਨਾ। ਹਜੇ 1992 ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ, ਨਾ ਅਰਬਨ ਅਸਟੇਟ ਬਣਿਆ। ਅਰਬਨ ਅਸਟੇਟ ਵੀ ਤਾਂ ਇੱਥੇ ਹੀ ਬਣਿਆ ਸੀ ਨਾ ਆਪਣੇ, ਦੋ ਨੇ, 1 ਤੇ 2। ਉਦੋਂ ਬਾਅਦ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ। ਹੁਣ ਉਹ ਪੰਗਾ, ਉਹਨਾਂ ਦਾ ਕੰਮ ਮਰਦਾ, ਉਹ ਲੀਡਰਾਂ ਨਾਲ ਮਿਲੇ ਹੋਏ ਨੇ। ਉਹ ਕਹਿੰਦੇ ਸਾਨੂੰ ਰੋਕੋ ਜੀ, ਸਾਡਾ ਧੰਦਾ ਬੰਦ ਹੋਊਗਾ, ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ, ਤੁਹਾਡੇ ਨਾਲ ਐਗਰੀਮੈਂਟ ਹੋਊਗੀ, ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ। ਉਹ ਉਧਰ ਇਲੀਗਲ ਵਾਲਿਆਂ ਤੋਂ ਕਿਹੜਾ ਐਗਰੀਮੈਂਟ ਲੈ ਲਓਗੇ, ਭੱਜ ਜਾਂਦੇ ਨੇ। ਤਾਂ ਕਿੰਨੀਆਂ ਤੁਹਾਡੇ ਆਲੇ ਦੁਆਲੇ ਵੀ ਕਲੋਨੀਆਂ ਹੋਣਗੀਆਂ ਬਹੁਤ, ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਜਾਂ ਕੁਝ ਨਹੀਂ ਹੈਗਾ, ਭੱਜ ਕੇ ਚਲੇ ਗਏ। ਕਿਸੇ ਨੇ 500 ਗਜ ਦਾ ਪਾ ਲਿਆ, ਕਿਸੇ ਨੇ ਦੋ ਤਿੰਨ ਇਕੱਠੇ ਕਰ ਲਏ। ਜਿਵੇਂ ਹੁਣ ਮੋਹਾਲੀ ਹੈ, ਮੋਹਾਲੀ ਦੀ ਪਲੈਨਿੰਗ ਹੈ ਕਿ ਇੱਕ ਸੈਕਟਰ ਜਿਹੜਾ ਉਹਦੇ 'ਚ 500 ਗਜ ਦੇ ਘਰ ਨੇ ਬਸ, ਦੂਜੇ 'ਚ 16 ਮਰਲਿਆਂ ਦੇ ਨੇ, ਫਿਰ ਸ਼ੋਰੂਮ ਹੈ, ਫਿਰ ਇੰਡਸਟਰੀ ਏਰੀਆ ਅਲੱਗ ਹੈ, ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ, ਵਿੱਚ ਹੀ ਕੋਈ, ਹਨਾ, ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਜ਼ਿੰਦਗੀ ਜਿਈਏ। ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ, ਕਾਰਨ ਵਿੱਚ ਇਹ ਹੈ ਲੀਡਰਾਂ ਚੋਂ ਅੱਧਿਆਂ ਤੋਂ ਵੱਧ ਤਾਂ ਆਪ ਬਿਲਡਰ ਨੇ। ਹੁਣ ਅਯਾਲੀ ਰੌਲਾ ਨਹੀਂ ਪਾਊਗਾ? ਅਯਾਲੀ ਦਾ ਕੀ ਕੰਮ ਆ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਾਰਾ ਉਹਦਾ ਰੌਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ, ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਇਹ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ। 19,000 ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਉਹਨਾਂ ਨੇ ਪਹਿਲਾਂ ਹੀ ਆਪਦੀਆਂ ਬਣਾਤੀਆਂ, ਪਹਿਲਾਂ ਹੀ ਆਪਣੇ ਅਰਬਨ ਅਸਟੇਟ ਕੱਟ ਕੇ ਉਹਨਾਂ ਨੇ ਕਰਤਾ ਕੰਮ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ। ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜ੍ਹਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਉਹ ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ ਹੈ, ਤੁਹਾਡੇ 5 ਕਿੱਲੇ ਨੇ, ਪੰਜ ਚੋਂ 1 ਕਿੱਲਾ ਦੇਣਾ ਚਾਹੁੰਦੇ ਹੋ, 1 ਕਿੱਲਾ ਦੇ ਦਿਓ, ਪੰਜ ਚੋਂ ਦੋ ਦੇਣਾ ਚਾਹੁੰਦੇ ਹੋ, ਦੋ, ਅੱਧਾ ਦੇਣਾ ਚਾਹੁੰਦੇ ਹੋ, ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਉਹ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ। ਆਹ ਪਲਾਨ ਹੈ। ਜੇ ਤੁਸੀਂ ਨਹੀਂ ਕਹੋਗੇ, ਨਹੀਂ ਕਰਦੇ, ਚੱਲੀ ਜਾਊਗਾ ਕੰਮ ਹੀ, ਠੀਕ ਹੈ ਨਾ? ਪਰ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨਹੀਂ ਬਣਨ ਦੇਣੀਆਂ।